ਪਹਿਲੇ ਪਹਿਰ ਨੂੰ ਚੰਦ ਚੜ੍ਹ ਜਾਂਦਾ, ਪਿਛਲੇ ਪਹਿਰ ਨੂੰ ਤਾਰੇ।
ਓ ਤੇਰੀਆਂ ਉਡੀਕਾਂ ਮਾਰਾਂ ਕੰਧਾਂ ਉੱਤੇ ਲੀਕਾਂ ਹੈ।
ਤੇਰੀ ਸੁਣ ਕੇ ਆਵਾਜ਼ ਘਬਰਾ ਗਈ ਵੇ, ਤੈਨੂੰ ਹੱਸਦਾ ਵੇਖ ਸ਼ਰਮਾ ਗਈ ਵੇ, ਤੇਰੇ ਭੁੱਲ ਕੇ ਬਾਗ ਵਿੱਚ ਆ ਗਈ ਵੇ, ਇੱਕ ਫੁੱਲ ਤੋੜ ਲੈਣ ਦੇ।
ਹੋ ਕੇ ਆ ਗਿਆ ਜੱਟ ਸ਼ਰਾਬੀ, ਹੁਣ ਕਿਉਂ ਲੁਕਦੀ ਫਿਰਦੀ ਭਾਬੀ? ਘਰ ਦੀ ਉਰਾਂ ਫੜਾ ਦੇ ਚਾਬੀ, ਨੀ ਅੜੀਆਂ ਫੜੀਆਂ ਕਰਦੀ ਕਿਉਂ?
ਵੇ ਮਿੱਤਰਾਂ ਦੇ ਤਿੱਤਰਾਂ ਨੂੰ ਵੇ ਮੈਂ ਤਲੀਆਂ ਤੇ ਚੋਗ ਚੁਗਾਵਾਂ, ਵੇ ਮਿੱਤਰਾਂ ਦੇ।
ਮੁਹੰਮਦ ਸਦੀਕ ਅਤੇ ਰਣਜੀਤ ਕੌਰ, ਜਿਨ੍ਹਾਂ ਨੂੰ ਦੁਗਾਣਿਆਂ ਦੀ ਦੁਨੀਆ ਦੇ ਵਿੱਚ ਉਹਨਾਂ ਦੀ ਗਾਇਕੀ ਨੂੰ ਇੱਕ ਯੁੱਗ ਆਖਿਆ ਜਾ ਸਕਦਾ ਹੈ, ਜਿਨ੍ਹਾਂ ਨੇ 30 ਸਾਲ ਤੋਂ ਵੱਧ ਦੁਗਾਣੇ ਪੇਸ਼ ਕਰਕੇ ਆਪਣੇ ਸਰੋਤਿਆਂ ਦੇ ਮਨ ਨੂੰ ਕੀਲਿਆ। ਅੱਜ ਵੀ ਉਹਨਾਂ ਦੇ ਜੋ ਚਾਹਵਾਨ ਹਨ, ਉਹਨਾਂ ਦੀਆਂ ਸੀਡੀਜ਼ ਨੂੰ ਆਪਣੀ ਜਾਨ ਤੋਂ ਵੱਧ ਸਾਂਭ ਕੇ ਰੱਖਦੇ ਹਨ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਜਾਣਨ ਦੀ ਕੋਸ਼ਿਸ਼ ਕਰਾਂਗੇ ਮੁਹੰਮਦ ਸਦੀਕ ਅਤੇ ਰਣਜੀਤ ਕੌਰ ਉਹਨਾਂ ਦੀ ਜੋੜੀ ਦੇ ਬਾਰੇ, ਉਹਨਾਂ ਦੀ ਸ਼ੁਰੂਆਤ ਕਿਵੇਂ ਹੋਈ ਅਤੇ ਉਹਨਾਂ ਦੀਆਂ ਹੋਰ ਬਹੁਤ ਸਾਰੀਆਂ ਰੌਚਕ ਗੱਲਾਂ ਜੋ ਤੁਸੀਂ ਸੁਣਨੀਆਂ ਪਸੰਦ ਕਰੋਗੇ। ਇਹ ਖੂਬਸੂਰਤ ਸੈਗਮੈਂਟ ਤੁਹਾਡੇ ਲਈ ਪੇਸ਼ ਕਰ ਰਹੇ ਹਨ ਤੁਹਾਡੇ ਮਨਪਸੰਦ ਦੇ ਕਲਾਕਾਰ ਗੁਰਪ੍ਰੀਤ ਘੁੱਗੀ।
ਸਾਰੇ ਪੰਜਾਬੀਆਂ ਨੂੰ ਗੁਰਪ੍ਰੀਤ ਘੁੱਗੀ ਵੱਲੋਂ ਸਤਿ ਸ੍ਰੀ ਅਕਾਲ। ਕਿਆ ਬਾਤ ਹੈ! ਮੁਹੰਮਦ ਸਦੀਕ ਸਾਹਿਬ ਔਰ ਰਣਜੀਤ ਕੌਰ ਜੀ, ਸਾਡੇ ਵਾਸਤੇ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਤੁਸੀਂ ਸਾਡੇ ਇਸ ਸ਼ੋਅ ਦੇ ਵਿੱਚ ਤਸ਼ਰੀਫ ਲੈ ਕੇ ਆਏ ਹੋ।
ਮੱਲੋ ਮੱਲੀ ਲੱਗ ਗਈਆਂ, ਹਟਿਆ ਨਾ ਮਨ, ਜਤਨ ਬਣਾਏ ਸੀ ਮੈਂ ਲੱਖ ਹਾਣੀਆਂ ਵੇ, ਅੱਜ ਕੱਲ ਲੜੀ, ਅੱਜ ਕੱਲ ਲੜੀ ਤੇਰੀ ਮੇਰੀ।
ਸਭ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਇਹ ਕਲੀਅਰ ਕਰੋ ਵੀ ਤੁਹਾਡੀ ਗਾਇਕ ਜੋੜੀ ਪਾਪੂਲਰ ਹੈ ਕਿ ਵੈਸੇ ਵੀ ਰੱਬ ਨੇ ਜੋੜੀ ਬਣਾਈ ਹੋਈ?
ਘੁੱਗੀ ਜੀ, ਗੱਲ ਇਹ ਹੈ ਵੀ ਮਸ਼ਹੂਰ ਤਾਂ ਅਸੀਂ ਇਸੇ ਤਰ੍ਹਾਂ ਹੋਏ ਹਾਂ ਜਿਵੇਂ ਜੋੜੀ ਹੁੰਦੀ ਹੈ।
ਹਾਂ ਹਾਂ
ਲੇਕਿਨ ਚੂੰਕਿ ਰਣਜੀਤ ਜੀ ਬਹੁਤ ਛੋਟੇ ਸੀਗੇ ਜਦ ਮੇਰੇ ਨਾਲ ਗਾਉਣ ਲੱਗੇ ਨੇ, ਮੈਂ ਬਾਲ ਬੱਚੇਦਾਰ ਸੀ ਪਹਿਲਾਂ ਵੀ।
ਹੂੰ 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 ਅੱਛਾ ਅੱਛਾ।
ਹਾਂ, ਤਾਂ ਸਾਡੀ ਗਾਇਕ ਜੋੜੀ ਹੀ ਹੈ।
ਮੁੰਡਿਆਂ ਵੇ ਕੱਚੀਆਂ ਕਲੀਆਂ ਨਾ ਤੋੜ ਅੰਬਰਸਰੀਆ, ਮੁੰਡਿਆਂ ਵੇ ਕੱਚੀਆਂ ਕਲੀਆਂ ਨਾ ਤੋੜ।
ਸੋ ਬਹੁਤ ਸਾਰੇ ਲੋਕਾਂ ਨੂੰ ਇਸ ਗੱਲ ਦਾ ਕਈ ਵਾਰੀ ਮੁਗਾਲਤਾ ਲੱਗਦਾ ਵੀ ਸ਼ਾਇਦ ਇਹਨਾਂ ਦੀ ਵੈਸੇ ਵੀ ਜੋੜੀ ਹੈ।
ਕਿਉਂਕਿ ਜਿੰਨਾ ਚਿਰ ਸਾਨੂੰ ਗਾਉਂਦਿਆਂ ਨੂੰ ਹੋਇਆ, ਇੰਨਾ ਚਿਰ ਕਦੇ ਕੋਈ ਜੋੜੀ ਇਕੱਠੀ ਰਹੀ ਨਹੀਂ ਹੈ।
ਵਾਹ।
ਇਸ ਕਰਕੇ ਲੋਕਾਂ ਨੂੰ ਸਾਨੂੰ ਜ਼ਿਆਦਾ ਭੁਲੇਖਾ।
ਤੂੰ ਹੀ ਮੇਰੀ ਜਿੰਦ ਜਾਨ, ਤੂੰ ਹੀ ਮੇਰਾ ਪਿਆਰ ਵੇ, ਕਰ ਲੈ ਯਕੀਨ ਸੱਚ ਆਖਾਂ ਸੋਹਣੇ ਯਾਰ ਵੇ।
ਕਿਉਂਕਿ ਪੰਜਾਬ ਦੇ ਲੋਕ ਤੁਹਾਨੂੰ ਬੜਾ ਪਿਆਰ ਕਰਦੇ ਆ ਜੀ, ਕਿਉਂਕਿ ਪੰਜਾਬੀ ਜ਼ਬਾਨ ਨਾਲ ਤੁਸੀਂ ਜੁੜੇ ਹੋ, ਪੰਜਾਬੀ ਗਾਇਕੀ ਨਾਲ, ਕਿਉਂਕਿ ਅੱਜ ਵੀ ਅਜੇ ਤੱਕ ਰੇਡੀਓ ਤੇ ਤੁਹਾਡਾ ਗੀਤ ਵੱਜਦਾ ਕਈ ਵਾਰੀ ਸੁਣੀਦਾ, ਖਾਲੀ ਘੋੜੀ ਹਿਣਕਦੀ ਉੱਤੇ ਨੀ ਦੀਂਹਦਾ ਵੀਰ, ਭੈਣ ਉਡੀਕਾਂ ਕਰੇ ਮਿਰਜ਼ਿਆ ਕੌਣ ਬਣਾਵੇ ਧੀਰ।
ਵਾਹ।
ਭੈਣ ਉਡੀਕਾਂ ਕਰੇ ਮਿਰਜ਼ਿਆ ਕੌਣ ਬਣਾਵੇ ਧੀਰ ਵੇ, ਉਹ ਖਾਲੀ ਘੋੜੀ ਹਿਣਕਦੀ ਉੱਤੇ ਨੀ ਦੀਂਹਦਾ ਵੀਰ।
ਸੋ ਸਦੀਕ ਸਾਹਿਬ, ਤੁਹਾਡੀ ਇੰਡੀਵਿਜੂਅਲੀ ਤੁਹਾਡੀ ਗੱਲ ਕਰੀਏ, ਤੁਹਾਡੀ ਗਾਇਕੀ ਦੀ ਸ਼ੁਰੂਆਤ ਕਦੋਂ ਹੋਈ, ਇਤਫਾਕ ਕਿਵੇਂ ਬਣਿਆ?
ਘੁੱਗੀ ਜੀ, ਸ਼ੁਰੂਆਤ ਤਾਂ ਸਕੂਲ ਟਾਈਮ ਤੋਂ ਹੋ ਗਈ ਸੀ।
ਅੱਛਾ ਜੀ।
ਹਾਂਜੀ, ਸਕੂਲ ਦੇ ਵਿੱਚ ਹੀ ਮੈਂ ਗਾਉਣ ਲੱਗ ਗਿਆ ਸੀਗਾ, ਸ਼ਨੀਚਰਵਾਰ ਨੂੰ ਜਦੋਂ ਬੱਚਿਆਂ ਦਾ ਪ੍ਰੋਗਰਾਮ ਹੁੰਦਾ। ਤੇ ਵੈਸੇ ਸਕੂਲ ਲਾਈਫ ਤੋਂ ਬਾਅਦ ਫਿਰ ਮੈਂ ਇੱਕ ਥੀਏਟਰ ਕੰਪਨੀ, ਉਹਦੇ ਵਿੱਚ ਭਰਤੀ ਹੋ ਗਿਆ ਰੋਟੀ ਰੋਜ਼ੀ ਵਾਸਤੇ। ਉੱਥੇ ਮੈਂ ਬਾਕਾਇਦਾ ਗਾਉਣਾ, ਫਿਲਮੀ ਗੀਤ ਗਾਉਂਦਾ ਹੁੰਦਾ ਸੀ ਤੇ ਐਕਟਿੰਗ ਸ਼ੁਰੂ ਕਰ ਦਿੱਤੀ। ਮੈਂ ਦਰਅਸਲ ਥੀਏਟਰ ਦੀ ਪੈਦਾਵਾਰ ਹਾਂ।
ਵਾਹ, ਇਸੇ ਕਰਕੇ ਸ਼ਾਇਦ ਤੁਹਾਡੀ ਗਾਇਕੀ ਦੇ ਵਿੱਚ ਤੁਹਾਡੀ ਨਾਲ ਨਾਲ ਅਦਾਕਾਰੀ ਵੀ ਜਿਹੜੀ ਹੈ, ਉਹ ਵੀ ਤੁਹਾਡੀ ਪਪੂਲੈਰਿਟੀ ਦਾ ਇੱਕ ਵੱਡਾ ਕਾਰਨ ਹੈ, ਕਿਉਂਕਿ ਤੁਸੀਂ ਗਾਇਕ ਜਦੋਂ ਗੀਤ ਗਾਉਂਦੇ ਹੋ, ਤੁਸੀਂ ਨਾਲ ਉਹਨੂੰ ਨਿਭਾਉਂਦੇ ਹੋ ਵੀ ਗੀਤ ਨੂੰ ਆਪਣੀ ਅਦਾਕਾਰੀ ਦੇ।
ਜੀ, ਜਦ ਤੱਕ ਮੈਂ ਗੀਤ ਨੂੰ ਸਮਝ ਨਾ ਲਵਾਂ।
ਕੋਸ਼ਿਸ਼ ਕਰੀਦੀ ਹੈ ਵੀ ਉਹ ਉਸ ਤਰ੍ਹਾਂ ਹੀ ਗਾਈਏ ਜਿਸ ਤਰ੍ਹਾਂ ਦੇ ਗੀਤ ਦੀ ਵਰਡਿੰਗ ਹੈ,
ਪਾਤਰ ਸਜੀਵ ਹੋ ਜਾਵੇ।
ਵਾਹ।
ਹਾਂਜੀ।
ਤੇ ਤੁਹਾਡਾ ਸਭ ਤੋਂ ਪਹਿਲਾਂ ਜਿਹੜਾ Song ਕਿਹੜਾ ਪਪੂਲਰ ਹੋਇਆ ਸੀ ਦੋਵਾਂ ਦਾ, ਜਿਹੜਾ ਬਹੁਤ ਜ਼ਿਆਦਾ ਮਸ਼ਹੂਰ ਹੋਇਆ ਹੋਵੇ?
ਗੱਲ ਹੈ ਜੀ, ਜਿਹੜਾ ਪਹਿਲੇ ਹੀ ਗੀਤ ਸਾਡਾ ਦੋਵਾਂ ਦਾ ਸੀ ਨਾ, ਉਹੀ ਬਹੁਤ ਵੱਜਿਆ।
ਉਹੀ ਬਹੁਤ ਰੇਡੀਓ ਤੇ
ਕਿਹੜਾ ਗੀਤ ਸੀ ਜੀ?
ਜੇ ਤੂੰ ਸੁਨਿਆਰੇ ਕੋਲੋਂ ਨੱਤੀਆਂ ਕਢਾਉਣੀਆਂ, ਮੁੰਦਰੀ ਚ ਨਗ ਜੜਵਾ ਦੇ ਹਾਣੀਆਂ, ਮੈਨੂੰ ਚਾਂਦੀ ਦੀਆਂ, ਮੈਨੂੰ ਚਾਂਦੀ ਦੀਆਂ ਝਾਂਜਰਾਂ ਕਢਾ ਦੇ ਹਾਣੀਆਂ।
ਬੋਲੋ ਤਾਰਾ ਰਾ ਰਾ।
ਇਹਦੀਆਂ ਤਾਂ ਬਾਅਦ ਦੀਆਂ, ਇਹ ਬਾਅਦ ਦੀਆਂ ਗੱਲਾਂ ਨੇ। ਹਾਏ ਓ ਰੱਬਾ ਤਾਰਾ ਰਾ, ਇਹ ਸਭ ਬਾਅਦ ਦੀਆਂ ਗੱਲਾਂ।
ਸੋ ਮੈਂ ਉਹੀ, ਜੋ ਤੁਸੀਂ ਸੁਣਾ ਰਹੇ ਸੀ, ਮੇਰੇ ਜ਼ਿਹਨ 'ਚ ਉਹੀ ਗੱਲ ਆ ਰਹੀ ਸੀ ਕਿ ਇਹ ਸੇਮ ਕੰਪੋਜੀਸ਼ਨ ਤੇ ਸਾਡੇ ਦਲੇਰ ਮਹਿੰਦੀ ਸਾਹਿਬ ਕਿੰਨੇ ਹਿੱਟ ਹੋਏ ਆ।
ਹਾਂਜੀ।
ਸਿਰਫ ਉਹਨਾਂ ਨੇ ਮਗਰ ਹਾਏ ਓ ਰੱਬਾ ਹੀ ਲਾਇਆ। ਹਾਂਜੀ, ਕੰਪੋਜੀਸ਼ਨ ਫਿਰ ਮਤਲਬ ਤੁਹਾਡੇ ਵਾਲੀ ਸੀ।
ਬਹੁਤ ਅੱਛਾ।
ਬਾਅਦ ਦੇਖੋ ਜੀ, ਕਿਸਮਤ ਦੀ ਗੱਲ ਹੈ।
ਵਿੱਚ ਰੱਬ ਲਾ ਕੇ ਤਰ ਗਏ ਜੀ।
ਹਾਂਜੀ।
ਰੱਬ ਨੇ ਤਾਰਿਆ।
ਰੱਬ ਨੇ ਤਾਰਿਆ।
ਸੋ ਤੇ ਤੁਹਾਨੂੰ ਰਣਜੀਤ ਜੀ, ਕਿਹੜਾ ਐਸਾ ਗੀਤ ਤੁਸੀਂ ਜਦੋਂ ਤੁਹਾਡਾ ਵੱਜਿਆ ਸੀਗਾ, ਤੁਹਾਨੂੰ ਉਸ ਤੋਂ ਬਾਅਦ ਅਹਿਸਾਸ ਹੋਣ ਲੱਗ ਪਿਆ ਯਾਰ ਅਸੀਂ ਵਾਕਈ ਪਪੂਲਰ ਹੋ ਗਏ ਹਾਂ? ਲੋਕੀ ਕਿਹੜੇ ਗੀਤ ਤੋਂ ਬਾਅਦ ਤੁਹਾਨੂੰ ਪਹਿਚਾਨਣ ਲੱਗ ਪਏ ਬਹੁਤ ਜ਼ਿਆਦਾ?
ਗੀਤ ਉਸ ਟਾਈਮ ਤੋਂ ਬਾਅਦ ਅਸੀਂ ਇੱਕ ਫਿਲਮ 'ਚ ਗਾਇਆ, ਅੱਲ੍ਹੜਪੁਣੇ ਵਿੱਚ ਐਵੇਂ ਅੱਖੀਆਂ ਲਾ ਬੈਠੇ।
ਹਾਂ ਹਾਂ ਹਾਂ।
ਉਹ ਗੀਤ ਨੇ ਤਾਂ ਕਾਫੀ ਸਾਨੂੰ ਸ਼ਹਿਰਾਂ 'ਚ ਵੀ, ਪਿੰਡਾਂ 'ਚ ਵੀ ਬਹੁਤ।
ਵੈਸੇ ਵੀ ਉਹ ਰੇਡੀਓ ਤੇ ਵੀ ਬਹੁਤ ਵੱਜਿਆ, ਬਹੁਤ ਜ਼ਿਆਦਾ ਵੱਜਿਆ। ਮੈਂ ਚੰਗੀ ਤਰ੍ਹਾਂ ਖਿਆਲ ਕੀਤਾ ਬਈ 20 ਸਾਲ ਉਹ ਕੰਟੀਨਿਊ ਵੱਜਦਾ ਰਿਹਾ।
ਜਿੰਨੇ ਗੀਤ ਮੈਨੂੰ ਤੁਹਾਡੇ ਯਾਦ ਨੇ, ਕਿਤੇ ਸਿਲੇਬਸ 'ਚ ਲੱਗੇ ਨੇ, ਮੈਂ ਬੀਏ 'ਚ ਫਸਟ ਆਉਣਾ ਸੀ। ਸਵਾਲ ਨਹੀਂ ਯਾਦ ਹੁੰਦੇ, ਤੁਹਾਡੇ ਗੀਤ ਸਾਰੇ ਯਾਦ ਨੇ।
ਅਸੀਂ ਅੱਲ੍ਹੜਪੁਣੇ ਵਿੱਚ ਐਵੇਂ ਅੱਖੀਆਂ ਲਾ ਬੈਠੇ, ਅਸੀਂ ਅੱਲ੍ਹੜ ਪੁਣੇ ਵਿੱਚ ਐਵੇਂ ਅੱਖੀਆਂ ਲਾ ਬੈਠੇ, ਦਿਲ ਬੇਕਦਰਾਂ ਨਾਲ ਲਾ ਕੇ ਕਦਰ ਗਵਾ ਬੈਠੇ। ਦਿਲ ਬੇਕਦਰਾਂ ਨਾਲ ਲਾ ਕੇ ਕਦਰ ਗਵਾ ਬੈਠੇ।
ਅਸੀਂ ਅੱਲ੍ਹੜ ਪੁਣੇ।
ਮੇਰੀ ਸੁਰਮੇ ਵਾਲੀ ਅੱਖ ਨੇ ਅੱਜ ਅੱਗ ਦੇ ਅੱਥਰੂ ਰੋਏ। ਮੇਰੀ ਸੁਰਮੇ ਵਾਲੀ ਅੱਖ ਨੇ ਅੱਜ ਅੱਗ ਦੇ ਅੱਥਰੂ ਰੋਏ।
ਕੋਈ ਨਕਸ਼ ਗਵਾਚੇ ਚਿਰ ਦੇ ਮੇਰੇ ਦਿਲ ਤੇ ਹਾਵੀ ਹੋਏ। ਕੋਈ ਨਕਸ਼ ਗਵਾਚੇ ਚਿਰ ਦੇ ਮੇਰੇ ਦਿਲ ਤੇ ਹਾਵੀ ਹੋਏ।
ਨਾ ਰੋ ਹੀ ਸਕੇ ਦਿਲ ਧੋ ਹੀ ਸਕੇ, ਨਾ ਰੋ ਹੀ ਸਕੇ ਦਿਲ ਧੋ ਹੀ ਸਕੇ।
ਅਸੀਂ ਛੋਟੀ ਉਮਰੇ ਬਹੁਤਾ ਦਰਦ ਹੰਢਾ ਬੈਠੇ।
ਦਿਲ ਬੇਕਦਰਾਂ ਨਾਲ ਲਾ ਕੇ ਕਦਰ ਗਵਾ ਬੈਠੇ। ਦਿਲ ਬੇਕਦਰਾਂ ਨਾਲ ਲਾ ਕੇ ਕਦਰ ਗਵਾ ਬੈਠੇ।
ਅਸੀਂ ਅੱਲ੍ਹੜ ਪੁਣੇ।
ਆਹਾ ਹਾ, ਕਿਆ ਬਾਤ ਹੈ, ਕਿਆ ਬਾਤ ਹੈ ਸਦੀਕ ਸਾਹਿਬ।
ਲਾ ਲਈ ਓ ਮੁੰਦਰੀ ਮੇਰੀ ਚਾਲਾਂ ਦੇ ਨਾਲ ਵੇ ਵੇ, ਹੁਣ ਕਿਉਂ ਨਹੀਂ ਦਿੰਦਾ ਮੈਨੂੰ ਅਪਣਾ ਰੁਮਾਲ ਵੇ ਵੇ, ਅਪਣਾ ਰੁਮਾਲ ਵੇ ਵੇ।
ਵਾਹ।
ਲਾ ਲਈ ਓ ਮੁੰਦਰੀ ਮੇਰੀ ਚਾਲਾਂ ਦੇ ਨਾਲ ਵੇ ਵੇ, ਹੁਣ ਕਿਉਂ ਨਹੀਂ ਦਿੰਦਾ ਮੈਨੂੰ ਅਪਣਾ ਰੁਮਾਲ ਵੇ ਵੇ, ਅਪਣਾ ਰੁਮਾਲ ਵੇ ਵੇ।
ਹੁਣ ਕਿਉਂ ਨਹੀਂ ਦਿੰਦਾ ਮੈਨੂੰ ਅਪਣਾ ਰੁਮਾਲ ਵੇ ਵੇ, ਅਪਣਾ ਰੁਮਾਲ ਵੇ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ ਰਣਜੀਤ ਜੀ, ਨਹੀਂ ਜਵਾਬ ਤੁਹਾਡੀ ਵੀ ਗਾਇਕੀ ਦਾ। ਔਰ ਤੁਹਾਡੇ ਮੈਨੂੰ ਮੈਂ ਗੱਲ ਕਰ ਰਿਹਾ ਸੀ, ਗੀਤ ਜਿੱਦਾਂ ਬੜਾ ਪਾਪੂਲਰ ਹੋਇਆ ਸੀ, ਖਾਲੀ ਘੋੜੀ ਹਿਣਕਦੀ ਉੱਤੇ ਨੀ ਦੀਂਹਦਾ ਵੀਰ, ਇੱਕ ਰੇਡੀਓ ਤੇ ਬੜਾ ਵੱਜਦਾ ਹੁੰਦਾ ਸੀ। ਮੈਨੂੰ ਯਾਦ ਹੈ ਲੌਢੇ ਵੇਲੇ ਜਦੋਂ ਮੰਮੀ ਨੇ ਦਾਲ ਚੁਗਦੇ ਹੋਣਾ, ਕੋਲ ਰੇਡੀਓ ਲੱਗਾ ਹੋਣਾ, ਚਾਹ ਬਣਨ ਡਈ ਹੋਣੀ ਤੇ ਨਾਲ ਗੀਤ ਤੁਹਾਡਾ ਵੱਜਦਾ ਹੁੰਦਾ ਸੀ, ਨੀ ਨਨਾਣੇ ਬੇਈਮਾਨੇ ਅੱਖਾਂ ਫੇਰ ਗਈ ਰਕਾਨੇ, ਐਸੀ ਵੀਰ ਨੂੰ ਕਸੂਤੀ ਲੂਤੀ ਲਾਈ ਨਣਦੇ ਨੀ, ਅੱਜ ਤੈਂ ਮੈਨੂੰ ਮਾਰ ਪਵਾਈ। ਤੋ ਇਹ ਵੈਸੇ ਗੀਤ ਬੜਾ ਖੂਬਸੂਰਤ ਹੈ, ਪਰ ਜ਼ਿਆਦਾ ਦੇਰ ਚੱਲਣ ਵਾਲਾ ਨਹੀਂ ਹੈਗਾ ਇਹ।
ਕਿਉਂ ਜੀ?
ਕਿਉਂਕਿ ਲੋਕੀ ਅਲਟਰਾਸਾਊਂਡ ਸਕੈਨਿੰਗ ਕਰਾਈ ਜਾਂਦੇ ਆ ਜੀ, ਕੁੜੀਆਂ ਹੋਣ ਈ ਡਈਆਂ, ਨਨਾਣਾਂ ਹੋਣੀਆਂ ਨਹੀਂ, ਅੱਗੋਂ ਗਾਣਾ ਕਿਹਨੂੰ ਸੁਣਾਉਣਾ?
ਬਿਲਕੁਲ, ਸ਼ੁਕਰ ਹੈ
ਪਹਿਲੇ
ਪਹਿਲੇ ਜ਼ਮਾਨੇ 'ਚ ਗਾ ਤਾ ਜੀ। ਸਦੀਕ ਸਾਹਿਬ, ਸਾਰੀ ਜ਼ਿੰਦਗੀ ਤੁਸੀਂ ਡਿਊਟ ਗਾਇਆ ਔਰ ਬੜਾ ਅੱਛਾ ਗਾਇਆ, ਪਾਕ ਪਵਿੱਤਰ ਗਾਇਆ, ਤੁਹਾਡੀ ਇੱਜ਼ਤ ਹੈ, ਅਦਬ ਆਦਾਬ ਹੈ ਤੁਹਾਡਾ, ਲੋਕੀ ਲਾਈਕ ਕਰਦੇ ਤੁਹਾਡੀ ਗਾਇਕੀ ਨੂੰ। ਪਰ ਇੱਕ ਜਨਰਲ ਕਨਸੈਪਟ ਇਹ ਕਿਉਂ ਹੈ ਕਿ ਪੰਜਾਬੀ ਦੁਗਾਣਿਆਂ ਨੂੰ ਇੱਕ ਸਬ ਸਟੈਂਡਰਡ ਦੀ ਗਾਇਕੀ ਕਿਉਂ ਸਮਝਿਆ ਜਾਂਦਾ ਰਿਹਾ?
ایہہ پچھے جیہے جی کچھ ایسا ماحول بن گیا سی، کچھ تاں اتواد نے ایسا ماحول بنا دتا وی گوئیے ہٹ گئے، گاؤن والے ہٹ گئے، لڑکی ہٹ گئیاں۔ کجھ لیڈی سنگراں نے پتا نہیں کیوں ایسا کہنا شروع کر دتا، اسیں گیت گا رہیاں، ایہہ گھر وچ سنے جاندے نیں، ہاں جی، اسیں لچر نہیں گاؤندیاں، اسیں تاں اوہ گاؤندیاں جیہڑے سارے سنن۔
تہاڈی گل وچ ہی ہے۔ اوہ اک آرٹسٹ میرے کول کہندی، "دیدی، اسیں تاں ہن سولو گان لگ گئے آں تے تسیں ہلے وی ڈیوٹ گائی جاندے ہو، لوکی ہن ڈیوٹاں نوں چنگا نہیں سمجھدے۔" میں کہیا، ہائے ہائے، ایہہ دو گانیاں کر کے میرا نام بنیا، میں ایہی چھڈ داں، میرے کول رہ کی گیا؟ میں کہیا، باقی تسیں کیہڑا سنگل گاندیاں پھردیاں؟ میں کہیا، جیہڑے پنج چھ مگر کھڑے کیتے ہوندے آ۔
ہر ہر ہوئے ہوئے کردے۔
بلے بلے ہوئے ہوئے۔ میں کہیا، کلیاں تھوڑا، یا تاں میں کہیا ساریاں کڑیاں، ڈھولک والی وی کڑی ہووے۔
چلو، نہ ہووے، نہ ہووے، لیکن لڑکی
نہیں، نہیں، اوہ جیہڑے پچھے ہوئے ہوئے کرن نوں کھڑے کیتے، اوہناں دا مطلب ہوندا کوئی۔
کی مطلب؟
تے کل نوں لوکاں نے وی ساڈی ہوئے ہوئے کرنی آ، آپے کرا لئیے۔
نہیں، چل، ویسے تاں کسے نوں نندنا چنگی گل نہیں ہے، لیکن فیر وی آپا
دعوے کرنے وی لچر ہے، ایہہ اوہ کسے دے۔
آپا ورودھ گلاں آپس دے وچ ہی پیدا ہو جاندیاں نیں، لوک کر لیندے نیں۔ لچر تاں کچھ نہیں ہے۔
دیکھو جی، نہ دوگانے ماڑے اگر صاف نیت نال، پاک پاکیزگی نال گائے جان، تے نہ سولو گائیکی ماڑی ہے اگر تہاڈے آتما اونی شدھ ہے، چنگی گائیکی ول نوں تسیں سمرپت ہو اگر، تے تسیں سولو گیت گائے، تہاڈے اوہ وی بڑے پاپولر ہوئے۔ تسیں سولو گائے، مینوں یاد ہے تہاڈا جیہڑا اوہ گیت ہے، شاید فلمی سانگ سیگا، پر لوکاں نے گھر گھر چ اوہ گیت وجیا، اوہ مطلب نہیں او بھلنا وਛੋੜਾ ਮੈਨੂੰ ਤੇਰਾ۔
سرپنچ فلم۔
اودوں تے ہر بندہ چاہندا سی میرا کتے وچھوڑا پوے تے میں گیت گاواں۔ ہاں جی۔
ہاڑ آئی اے ਮੇਰੇ ڈاڈھیا ربا، ایہہ کی توں قہر کمایا۔ یار بنا ایہہ تن دا چولا ساتھوں جاندا نہیں ہنڈایا۔
واہ۔
نہیں او بھلنا وچھوڑا تیرا، سارے دکھ بھل جان گے، نہیں او بھلنا۔
نہیں او بھلنا وچھوڑا ਮੈਨੂੰ ਤੇਰਾ, ਸਾਰੇ ਦੁੱਖ ਭੁੱਲ ਜਾਣਗੇ,
نہیں او بھلنا۔ بھل گئی او کیتے قول تے قرار نی، آپ مر گئی سانوں گئی او مار نی۔ بھل
کیتے قول تے قرار نی، آپ مر گئی ایں، سانوں گئی او مار نی۔ ہو ربا نہیں او لگدا جی میرا، سارے دکھ بھل جان گے، نہیں او بھلنا، نہیں او بھلنا، نہیں او بھلنا۔
کیا بات ہے، واہ واہ صدیق صاحب۔
میں وی جنے وی گیت سولو گائے آ، ہاں جی۔ اک لے خبر نیانی دی، بابلا درد ونڈا لے دھی دے، خالی گھوڑی ہنکدی، اتے نہیں دیہندا ویر، اوہ ڈونگھے ڈب گیا میں پتناں تے پہاڑ۔
جگریاں یارا، کیا بات۔
ہاں جی۔ ایہو جیہے گیت گائے آ، مطلب، کوئی ایہناں نوں وی غلط کہندا تاں مینوں تاں پتہ نہیں ہور ٹھیک ہی ہوندا۔
جے واقعی غلط گایا ہوندا تے اج آپاں ایس شو 'ਚ ایداں اکٹھے بیٹھے ہی نہ ہوندے۔
کم سے کم گھگی جی نہیں بلاؤندے۔
ਮੁਹੰਮਦ ਸਦੀਕ ਸਾਹਿਬ, ਰਣਜੀਤ ਕੌਰ ਜੀ, ਪਰਮਾਤਮਾ ਤੁਹਾਡੀ ਉਮਰ ਲੰਮੀ ਕਰੇ, ਤੁਹਾਡੀ ਗਾਇਕੀ ਦੀ ਉਮਰ ਲੰਮੀ ਕਰੇ। ਸਾਨੂੰ ਬੜੀ ਖੁਸ਼ੀ ਹੈ ਕਿ ਤੁਸੀਂ ਤਸ਼ਰੀਫ ਲਿਆਏ ਹੋ, ਤੁਹਾਡਾ ਦਿਲੋਂ ਧੰਨਵਾਦ ਕਰਦੇ ਹਾਂ।
ਕੱਚੀ ਅੰਬੀ ਨਾ ਕਦੇ ਵੀ ਹੁੰਦੀ ਝੜਦੀ।
ਓ ਹਨੇਰੀ ਅੱਗੇ ਕੀ ਅੜਦਾ।
ਵੇ 14ਵੀਂ ਚ ਭੈਣ ਮੇਰੀ ਪੜ੍ਹਦੀ।
ਓ 16ਵੀਂ ਚ ਦਿਓਰ ਪੜ੍ਹਦਾ।
ਮੁਹੰਮਦ ਸਦੀਕ ਅਤੇ ਰਣਜੀਤ ਕੌਰ ਦੀ ਸਦਾਬਹਾਰ ਜੋੜੀ ਤੇ ਪੇਸ਼ ਕੀਤਾ ਗਿਆ ਸਾਡਾ ਇਹ ਵਿਸ਼ੇਸ਼ ਸੈਗਮੈਂਟ ਉਮੀਦ ਕਰਦੇ ਹਾਂ ਸਾਡੇ ਦਰਸ਼ਕਾਂ ਨੇ ਪਸੰਦ ਕੀਤਾ ਹੋਵੇਗਾ। ਆਪਣੀ ਰਾਏ ਸਾਡੇ ਨਾਲ ਜ਼ਰੂਰ ਸਾਂਝੀ ਕਰਨੀ ਤਾਂ ਕਿ ਅਸੀਂ ਫਿਊਚਰ ਦੇ ਵਿੱਚ ਵੀ ਇਹੋ ਜਿਹੇ ਪ੍ਰੋਗਰਾਮ ਪੇਸ਼ ਕਰਨ ਦਾ ਮਨ ਬਣਾ ਸਕੀਏ।
ਬਿੱਲੋ ਤੇਰੇ ਵਾਲੇ ਬੁੱਲ੍ਹੇ ਨੀ ਅਸੀਂ ਲੁੱਟਣੇ ਜ਼ਰੂਰ।
ਦੱਸ ਅੰਨ੍ਹਿਆਂ ਦੇ ਜੱਫੇ ਚੋਂ ਵੇ ਛੁਡਾਊ ਤੈਨੂੰ ਕੌਣ?